ਇਸ ਪਾਵਨ ਦਰਬਾਰ ਅੰਦਰ ਮੇਰਾ ਬਹੁਤ ਹੀ ਮਨ ਖੁਸ਼ ਹੋਇਆ। ਸੰਤ ਬਾਬਾ ਧਰਮਪਾਲ ਸਿੰਘ ਜੀ, ਬੜਾ ਸੁੰਦਰ ਅਸਥਾਨ ਬਣਿਆ ਹੈ। ਜੰਗਲ ਚ ਮੰਗਲ ਲੱਗਿਆ, ਸੰਗਤ ਵੀ ਬੜੀ ਇਕਾਗਰਤਾ ਨਾਲ ਬੈਠੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ, ਬਾਬਾ ਜੀ ਨੇ ਬੜਾ ਕੁਝ ਦਾਸ ਦੀ ਤਾਰੀਫ ਕੀਤੀ ਹੈ, ਮੈਂ ਇਸ ਲਾਇਕ ਨਹੀਂ ਹਾਂ। ਮੈਨੂੰ ਫੋਨ ਤੇ ਭਾਈ ਹਿੰਮਤ ਸਿੰਘ ਜੀ, ਜੋ ਕਿ ਬਿਜਲੀ ਮਹਿਕਮੇ ਚ ਨੇ ਸਰੀਂਹ ਵਾਲੇ, ਕਹਿੰਦੇ ਵੀ ਉੱਥੇ ਅੱਜ ਪ੍ਰੋਗਰਾਮ ਹੈ। ਮੈਂ ਭਾਵੇਂ ਸਰੀਰ ਕਰਕੇ ਥੋੜਾ ਢਿੱਲਾ ਸੀ, ਕਹਿੰਦੇ ਆ ਜਾ। ਮੈਂ ਕਿਹਾ ਚਲੋ ਦੇਖਦੇ ਆ ਜੀ। ਇਹ ਪਹੁੰਚ ਗਏ, ਮੈਂ ਫੋਨ ਫੇਰ ਲਗਾਇਆ ਤਾਂ ਉੱਥੇ ਕਥਾ ਵਾਰਤਾ ਹੋ ਰਹੀ ਸੀ। ਮਨ ਕਾਹਲਾ ਪਿਆ ਤਾਂ ਦਾਸ ਆ ਗਿਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਆਪਣੇ ਸਮੇਂ ਵਿੱਚੋਂ ਸਮਾਂ ਦਾਸ ਨੂੰ ਦਿੱਤਾ ਹੈ। ਬਾਬਾ ਜੀ ਦੀ ਗੱਲ ਕਰੀਏ, ਬਾਬਾ ਜੀ ਸਰਵ ਵਿਆਪਕ। ਇੱਕ ਵਾਰੀ ਮੇਰੇ ਯਾਦ ਹੈ, ਬਾਬਾ ਧਰਮਪਾਲ ਸਿੰਘ ਜੀ ਉੱਥੇ ਪਾਠਾਂ ਤੇ ਜਾਇਆ ਕਰਦੇ ਸਨ, ਅਖੰਡ ਪਾਠ ਕਰਨੇ, ਜਪੁਜੀ ਸਾਹਿਬ ਦੀ ਰੌਲ ਲਾਉਣੀ, ਠੀਕ ਹੈ ਜੀ। ਤੇ ਮੈਂ ਬਾਬਾ ਜੀ ਦੇ ਕੋਲ ਖੜਾ, ਸੱਚ ਬੋਲਦਾ, ਬਾਬਾ ਜੀ ਪੁੱਛਦੇ ਨੇ ਮਾਨ ਸਿੰਘ ਨੂੰ ਵੀ ਆਹ ਪਾਠ ਕੌਣ ਕਰਦਾ ਹੈ? ਮੈਂ ਜੀ ਗਰੀਬ ਨਵਾਜ਼ ਜੀ, ਸੰਗੋਵਾਲ ਤੋਂ ਕਾਕਾ ਹੈ ਜੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਸੱਚ ਗੱਲ ਬੋਲਦਾ, ਅੱਜ ਬੋਲਿਆ ਮੈਂ ਤੁਹਾਡੇ ਕੋਲੇ। ਕਹਿੰਦੇ ਬੜਾ ਰਸ ਪੈਂਦਾ, ਬੜਾ ਰਸ ਹੈ ਜ਼ਬਾਨ ਦੇ ਅੰਦਰ, ਬਹੁਤ ਰਸ ਹੈ। ਇਹ ਬਚਨ ਹੋਇਆ। ਫਿਰ ਇਹਨਾਂ ਨੇ ਜਦੋਂ ਸਮਾਪਤੀ ਹੋਣੀ, ਸਾਰੇ ਤੱਪੜ ਵਗੈਰਾ ਝਾੜ ਕੇ ਤੋ ਲੰਗਰ ਦੀ ਸੇਵਾ ਕਰਨੀ, ਇਤ ਆਦਿਕ ਅਣਥੱਕ ਸੇਵਾ ਕੀਤੀ। ਅੱਜ ਉਸ ਸੇਵਾ ਨੂੰ ਭਾਗ ਲੱਗੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਬਾਬਾ ਜੀ ਪਤਾ ਨਹੀਂ ਕਿਹਦੇ ਤੇ ਨਜ਼ਰ ਕਰ ਦੇਣ। ਆਓ ਇੱਕ ਵਾਰੀ ਬਾਬਾ ਜੀ ਦੇ ਹੱਡ ਬੀਤੀ ਮੈਂ ਸੁਣਾਉਂਦਾ। ਮੇਰੇ ਪਿੰਡ ਦਾ ਪੰਡਤ, ਪੰਡਤ ਆਖਦੇ ਨੇ ਵਿਦਵਾਨ ਨੂੰ ਬਾਬਾ ਜੀ। ਵਿਦਵਾਨ ਹੋਵੇ, ਪੰਡਤ ਦਾ ਨਾਮ ਭਾਵ ਵਿਦਵਾਨ, ਹੰਕਾਰ ਨਾ ਹੋਵੇ। ਇੱਕ ਪੜ੍ਹ ਕੇ ਹੰਕਾਰ ਕਰਨਾ, ਉਹ ਵੀ ਗੱਲ ਠੀਕ ਨਹੀਂ। ਉਹ ਕਹਿਣ ਲੱਗਾ ਵੀ ਤੂੰ ਮੈਨੂੰ ਬਾਬਾ ਜੀ ਕੋਲ ਲੈ ਕੇ ਚੱਲ, ਸਿਆੜ ਵਾਲਿਆਂ ਕੋਲ। ਮੈਂ ਕਿਹਾ ਜੀ ਬਾਬਾ ਜੀ, ਪੰਡਤ ਜੀ, ਉਹ ਤਾਂ ਬਾਬਾ ਜੀ ਦਿੱਲੀ ਨੇ ਇਸ ਟਾਈਮ।
ਵੀ ਚੱਲੋਗੇ? ਕਹਿੰਦਾ, ਹਾਂਜੀ, ਜ਼ਰੂਰ ਚੱਲੂਗਾ। ਕਹਿੰਦਾ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਦੋਂ ਕਿਰਾਇਆ 40 ਕੁ ਰੁਪਏ ਲੱਗਦਾ ਸੀਗਾ ਜੀ। ਮੈਂ ਕਿਹਾ ਜੀ, ਮੈਂ ਲਗਾਊਂਗਾ, ਕੋਈ ਗੱਲ ਨਹੀਂ, ਚਲੋ ਤੁਸੀਂ ਨਾਲ। ਉਹਨਾਂ ਨੇ ਤਤਸਾਰ ਕੱਢਿਆ, ਚੜੀ ਭੜੀ ਜਾਇਆ ਕਰਦੇ ਸਨ। ਆਪਣੇ ਖੰਨੇ ਦੇ ਕੋਲ ਚੜੀ ਭੜੀ ਗੋਲ ਬੋਲ ਜੀ ਸੰਤ ਹੋਏ ਨੇ, ਸਨਾਤਨ ਧਰਮ ਦੇ ਇੱਕ ਚੰਗੇ ਹੋਏ ਨੇ। ਤਤਸਾਰ ਕੱਢਿਆ ਵੀ ਤਤਸਾਰ ਕੱਢ ਕੇ ਵੀ ਕੋਈ ਏਦੂੰ ਉੱਪਰ ਦੀ ਮੈਨੂੰ ਗਿਆਨ ਸੁਣਾਵੇ, ਫਿਰ ਮੇਰਾ ਘਰ ਪੂਰਾ ਹੋਵੇ। ਸਾਧ ਸੰਗਤ ਜੀ, ਮੈਂ ਉਹਨਾਂ ਨੂੰ ਲੈ ਗਿਆ। ਸੋਦਰ ਦੀ ਚੌਂਕੀ ਹੋਈ। ਪਹਿਲਾਂ ਭਾਈ ਗੁਰਬੇਲ ਸਿੰਘ ਜੀ ਨੇ ਕੀਰਤਨ ਕੀਤਾ, ਫਿਰ ਬਾਬਾ ਜੀ ਨੇ ਕੀਰਤਨ ਕੀਤਾ, ਰਹਿਰਾਸ ਦਾ ਪਾਠ ਹੋਇਆ, ਫਿਰ ਕੀਰਤਨ ਹੋਇਆ, ਫਿਰ ਬਾਬਾ ਜੀ ਦਾ ਟਾਈਮ ਆ ਗਿਆ ਬਚਨ ਕਰਨ ਦਾ। ਟਿਕੀ ਟਿਕੀ ਲੱਗੀ ਹੈ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਇੱਥੇ ਮੈਂ ਵੇਖਦਾ, ਕਿਸੇ ਨੇ ਚੂੰ ਨਹੀਂ ਕੀਤੀ, ਅੱਖੀਂ ਨਜ਼ਾਰਾ ਵੇਖਿਆ, ਜੇ ਕੋਈ ਸਾਹ ਵੀ ਲੈਂਦਾ ਸੀ ਤਾਂ ਵੀ ਉਹਦਾ ਪਤਾ ਲੱਗਦਾ ਸੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕਮਾਈ ਦਾ ਸਦਕਾ ਹੈ। ਅਗਰ ਆਪਾਂ ਸਿਮਰਨ ਕਰਾਂਗੇ, ਕਹਿਣ ਨਾਲ ਗੱਲ ਨਹੀਂ ਬਣਨੀ। ਜਿਸ ਤਰ੍ਹਾਂ ਕਿ ਹੁਣੇ ਦੱਸਿਆ ਵੀ ਖੰਡ ਖੰਡ ਖਾਈ ਜਾਓ, ਮਿਸ਼ਰੀ ਖਾਈ ਜਾਓ, ਜਿੰਨੀ ਦੇਰ ਮੂੰਹ 'ਚ ਨਹੀਂ ਪਵੇਗੀ, ਸਵਾਦ ਦਾ ਪਤਾ ਨਹੀਂ ਲੱਗੇਗਾ। ਆਓ, ਬਚਨ ਕਰਦੇ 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 ਬਾਬਾ ਜੀ ਉਧਰ ਨੂੰ ਆ ਗਏ। ਕਈ ਵਾਰੀ ਬਾਬਾ ਜੀ ਬਚਨ ਕਰਦੇ, ਫਲਾਨਾ ਇੰਨੇ ਯੋਜਨ ਹੈ, ਫਲਾਨਾ ਮੁਲਕ ਇੰਨੇ ਯੋਜਨ ਹੈ। ਰਾਤ ਹੀ ਬਚਨ ਸਰਵਣ ਕਰਦੇ ਸਨ ਵੀ ਜਿਹੜਾ ਆਪਣੇ 28 ਪਿੰਡ ਸੀ ਮਲੌਦ ਦੇ, ਉਥੋਂ ਦੀ ਰਿਆਸਤ, ਫਰੀਦਕੋਟ, ਸੰਗਰੂਰ, ਇਹ ਸਭ ਅਨੁਭਵੀ ਬਚਨ ਨੇ। ਪਹਿਲਾਂ ਬਾਣੀ ਪੜ੍ਹਨੀ ਹੈ, ਪਹਿਲਾਂ ਨਿਤਨੇਮ, ਫਿਰ ਪ੍ਰੇਮ। ਪਹਿਲਾਂ ਨਿਤਨੇਮੀ ਬਣਨਾ, ਫਿਰ ਪ੍ਰੇਮੀ ਬਣਨਾ। ਪ੍ਰੇਮੀ ਕਦੋਂ ਬਣਿਆ ਜਾਵੇਗਾ? ਜਦੋਂ ਨਿਤਨੇਮ ਕਰਦੇ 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 ਡਿਗਰੀ ਤੇ ਪ੍ਰਾਪਤ ਹੋ ਜਾਵਾਂਗੇ। ਬਾਬਾ ਜੀ ਉਹ ਬਚਨ ਕਰਦੇ ਸਨ ਜੋ ਆਪਣੇ ਕਮਾਏ ਹੋਏ, ਆਪਣੇ ਆਪ ਤੇ ਢਾਲੇ ਹੋਏ, ਜੋ ਦਰਗਾਹੀ ਹੁਕਮ ਹੁੰਦਾ ਸੀ, ਜਿਉ ਬੁਲਾਵੈ ਤਿਉ ਬੋਲਾਂ ਸੁਆਮੀ। ਮੈਂ ਵੀ ਬੋਲਤਾ, ਮੈਂ ਬੋਲਣ ਦੇ ਯੋਗ ਨਹੀਂ, ਉਹ ਬਾਬਾ ਜੀ ਬੋਲ ਸਕਦੇ ਸਨ। ਆਓ, ਪੰਡਿਤ ਜੀ ਬੈਠੇ ਨੇ, ਹੁਣ ਉਹਦੇ ਮਨ ਦਾ ਫੁਰਨਾ, ਸਾਧ ਸੰਗਤ ਜੀ ਧਿਆਨ ਨਾਲ ਸੁਣਿਓ। ਕਹਿੰਦੇ, ਬਾਬਾ ਜੀ ਕਹਿੰਦੇ, ਭਾਈ ਗੁਰਮੁਖੋ, ਸਭ ਤੋਂ ਸ੍ਰੇਸ਼ਟ ਵਸਤੂ ਕਿਹੜੀ ਹੈ ਦੁਨੀਆ ਤੇ? ਉਹ ਧਿਆਨ ਨਾਲ ਸੁਣਦਾ ਹੈ। ਉਹਨੇ ਤਤਸਾਰ ਕੱਢਿਆ ਵੀ ਗੱਲ ਨੂੰ ਸਹਿਣ ਕਰ ਜਾਣਾ। ਵੱਡੀ ਤੋਂ ਵੱਡੀ, ਤੁਸੀਂ ਆਪ ਧਿਆਨ ਨਾਲ ਸੁਣੋ, ਧਿਆਨ ਨਾਲ ਦੇਖੋ, ਸਾਰੇ ਪੜ੍ਹੇ ਲਿਖੇ ਬੈਠੇ ਹੋ, ਵੱਡੀ ਤੋਂ ਵੱਡੀ ਬਿਪਤਾ ਪੈ ਜਾਵੇ ਵੀ ਉਹਨੂੰ ਆਪਣੇ ਸਹਿਣ ਕਰ ਜਾਣਾ। ਕਹਿਣ ਲੱਗੇ, ਗੁਰਮੁਖੋ, ਹੈ ਤਾਂ ਸ੍ਰੇਸ਼ਟ ਬਹੁਤ, ਐਦੂੰ ਵੀ ਉੱਪਰ ਦੀ ਇੱਕ ਵਸਤੂ ਹੈ। ਬੜਾ ਹੈਰਾਨ ਹੋਇਆ। ਕਹਿੰਦੇ, ਗੱਲ ਨੂੰ ਹਾਜ਼ਮ ਕਰ ਜਾਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਜ਼ਮ ਨਹੀਂ ਹੁੰਦੀ।